ਗੱਡੀ ਵੇਖਣ ਡਿਆ ਵਾ?
ਮਾਸੀ, ਕਿਹਦੀ ਗੱਡੀ ਏ?
ਇਹ ਉਹ ਗੁਆਂਢੀਆਂ ਦੀ, ਉਹ ਨਾ ਕਮਰੇ ਕੁਮਰੇ ਪਾਉਣ ਡਏ ਸੀ ਤੇ ਉਹ ਮੁੜ ਕੇ ਗੇਟ ਲਾਉਣਾ ਨਾ।
ਅੱਛਾ ਅੱਛਾ।
ਉਹ ਕਹਿੰਦਾ ਮੁੜ ਕੇ ਨਿਕਲਣੀ ਨਹੀਂ, ਇੱਥੇ ਲਾ ਦਿੰਨੇ ਆ।
ਤੇ ਵੀਰ ਤੁਹਾਡੇ ਵਾਲੀ ਗੱਡੀ?
ਉਹ ਲੈ ਗਏ ਸ਼ਹਿਰ ਹੀ ਕਿ ਨਾਲ ਹੀ।
ਅੱਛਾ, ਨਾਲ ਹੀ ਲੈ ਗਏ?
ਹਾਂ, ਸਾਡੀ ਗੱਡੀ ਸ਼ਹਿਰ ਹੀ ਆ।
ਅੱਛਾ ਅੱਛਾ।
ਹਾਂ।
ਚਲੋ ਠੀਕ, ਵਧੀਆ ਗੱਡੀ।
ਉਹ ਨਾ ਇੱਧਰ ਲਾਤੀ, ਫਿਰ ਉੱਥੇ ਘੱਟਾ ਮਿੱਟੀ ਬਹੁਤ ਸੀ।
ਆਹੋ, ਚੱਲ ਠੀਕ ਆ।
ਉਹ ਆਂਦੇ ਮੁੜ ਕੇ ਗੇਟ ਥਾਣੀ ਲੰਘਣੀ ਨਹੀਂ ਤੇ।
ਅੱਛਾ, ਉਹਨਾਂ ਗੁਆਂਢੀਆਂ ਦੀ ਹੈ?
ਇੱਥੋਂ ਸਿੱਧੀ ਆਹੋ, ਉਹਨਾਂ ਦੀ ਆ, ਕਮਰੇ ਪਾਉਣ ਦੇ।
ਚੰਗਾ ਮਾਸੀ, ਆਉਣਾ ਮੈਂ।
ਕਿੱਥੇ ਚੱਲਿਆ ਵਾ?
ਉਹ ਇੱਥੇ ਬਾਹਰ ਬਹਿ ਜਾਣਾ ਵਾ, ਮਨ ਜਿਹਾ ਨਹੀਂ ਲੱਗਣ ਡਿਆ ਘਰੇ।
ਮੈਂ ਇੱਥੇ ਟਾਹਲੀ ਥੱਲੇ ਭਾਵੇਂ ਗਾੜੀ ਨਾ ਗਾਂ ਨਾ ਜਾਈ ਪਿੰਡ 'ਚ।
ਉਹ ਨਹੀਂ, ਕਿਸੇ ਦੇ ਘਰ ਨਹੀਂ ਜਾਂਦਾ ਮੈਂ, ਇੱਥੇ ਬਹਿ ਜਾਣਾ ਟਾਹਲੀ ਥੱਲੇ ਹੀ।
ਆਹੋ ਨਹੀਂ।
ਆਪਣੀ ਦੁਕਾਨ ਉਹ?
ਆਹੋ ਆਪਣੀ ਆ ਉਹ ਟੈਂਟ ਵਾਲਿਆਂ ਦੀ, ਤੇ ਉੱਥੇ ਬਹਿ ਜਾ ਤੇ ਗਾਂ ਪਿੰਡ 'ਚ ਨਹੀਂ ਜਾਣਾ।
ਆਹੋ, ਇੱਥੇ ਕਿਹੜਾ ਮਨ ਲੱਗਣ ਡਿਆ।
ਚੱਲ ਕੋਈ ਨਹੀਂ, ਉੱਥੇ ਬਹਿ।
ਘੁੰਮ ਆਉਣਾ ਮਾੜਾ ਜਿਹਾ।
ਇੱਥੇ ਹੀ ਆ ਮੈਂ ਸਾਹਮਣੇ ਨਾਲੇ। ਪਤਾ ਮੈਨੂੰ ਜਿਹੜਾ ਇਹਦਾ ਮਨ ਨਹੀਂ ਲੱਗਦਾ, ਫਿਰਨ ਦੀ ਆਦਤ ਪਈ ਆ ਨਾ, ਤਾਂ ਚੱਲਿਆ ਕਿਸ਼ਕਣ ਕਨ ਦੇਣਾ, ਇੱਥੇ ਸਾਹਮਣੇ ਹੀ ਆ ਮੈਂ।
ਹੋ ਗਈ ਤਿਆਰ?
ਹਾਂਜੀ ਭਾਬੀ ਜੀ।
ਗੱਲ ਸੁਣ ਲੈ ਮੇਰੀ, ਵੀਰ ਤੇਰੇ ਨੇ ਰਾਤੀ ਮੈਨੂੰ ਸਿੱਧਾ ਸਿੱਧਾ ਕਹਿਤਾ ਸੀ ਵੀ ਉਹਨੂੰ ਇੱਕ ਗੱਲ ਸਮਝਾ ਦੇ, ਦੂਜੇ ਪਿੰਡ ਜਾਇਆ ਕਰਨਾ, ਕੋਈ ਗੱਲ ਨਹੀਂ ਨਿਕਲਣੀ ਚਾਹੀਦੀ। ਤੇ ਹੁਣ ਮੇਰੀ ਇੱਜ਼ਤ ਰੱਖੀ, ਉਹ ਨਾ ਹੋਵੇ ਦੋਹਾਂ ਦਿਨਾਂ ਬਾਅਦ ਉਹਨੇ ਮੇਰੀਆਂ ਭਵਾਂ ਲਿਆਂਦੀਆਂ ਹੋਣ।
ਲੈ ਭਾਬੀ ਜੀ, ਤੁਸੀਂ ਤੇ ਇਦਾਂ ਕਰਨ ਡੇ ਜਿੱਦਾਂ ਮੈਨੂੰ ਪਤਾ ਨਹੀਂ ਹੁੰਦਾ। ਮੈਂ ਕਿਹੜੀ ਨਿਆਣੀ ਆ, ਉਹ ਮੈਨੂੰ ਪਤਾ ਵਾ ਸਾਰਾ ਉੱਚੇ ਨੀਵੇਂ ਥਾਂ ਦਾ ਵੀ ਮੈਂ ਇਹੋ ਜਿਹੀ ਗਲਤੀ ਨਹੀਂ ਕਰਦੀ।
ਉਹਦੇ ਮੇਰੀ ਗੱਲ ਸੁਣ, ਮੈਨੂੰ ਪਤਾ ਵਾ ਸਿਆਣੀ ਆ, ਥੋੜੀ ਬਹੁਤੀ ਦੁਨੀਆਦਾਰੀ ਹੁਣ ਤੈਨੂੰ ਵੀ ਪਤਾ ਲੱਗ ਗਈ ਆ, ਪਰ ਫਿਰ ਵੀ ਮਾਪਿਆਂ ਦਾ ਸਮਝਾਉਣ ਦਾ ਫਰਜ਼ ਹੁੰਦਾ।
ਦੁਨੀਆਦਾਰੀ ਮੈਂ ਵੀ ਵੇਖੀ ਆ।
ਪੁੱਤ, ਸਮੇਂ ਨਹੀਂ ਚੰਗੇ, ਧੀ ਪੁੱਤ ਸਿੱਧੇ ਰਾਹ ਜਾਂਦਾ ਵੀ ਹੋਊਗਾ ਨਾ ਤੇ ਉਂਗਲਾਂ ਕਰਨ ਵਾਲਿਆਂ ਦਾ ਮੂੰਹ ਫੜ ਲੈਣਾ ਵਾ। ਲੋਕੀ ਤਾਂ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉਦਾਂ ਹੀ ਕਰਦੇ ਆ, ਪਤਾ ਨਹੀਂ ਕਿਉਂ ਛੱਡਤੀ, ਕੀ ਹੋ ਗਿਆ, ਕਈ ਗੱਲਾਂ ਹੋ ਜਾਂਦੀਆਂ ਵਾ।
ਚਲੋ ਕੋਈ ਨਹੀਂ, ਟੈਨਸ਼ਨ ਨਾ ਲਓ, ਮੇਰਾ ਟਾਈਮ ਹੋਣ ਡਿਆ, ਮੈਂ ਜਾਵਾਂ। ਇਹੋ ਜਿਹੀ ਗਲਤੀ ਨਹੀਂ ਕਰਦੀ ਮੈਂ, ਜਿੱਥੇ ਵੀ ਮੇਰੇ ਭਰਾ ਦਾ ਸਿਰ ਝੁਕ ਜੇ।
ਚੱਲ ਜਾ, ਤੇ ਜਿੱਦਣ ਕੋਈ ਕੁੜੀ ਨਾ ਨਾਲ ਹੋਇਆ ਕਰੂਗੀ, ਫੋਨ ਕਰਕੇ ਦੱਸ ਦਿਆ ਕਰੀ, ਲੈ ਆਇਆ ਕਰਾਂਗੇ।
ਚਲੋ ਠੀਕ ਆ। ਤੇ ਮੇਰਾ ਬੈਗ ਰੱਖਿਆ, ਮੈਂ ਕੱਪੜੇ ਪਾਏ ਸੀਣ ਵਾਲੇ।
ਬੈਗ ਆ ਉਹ ਮੰਜੇ ਤੇ ਪਿਆ ਬਾਹਰ। ਰੱਬ ਕਰੇ ਕੋਈ ਲਾਮਾ ਨਾ ਆਵੇ, ਜਿਹੜੇ 4 ਮਹੀਨੇ ਲਾਉਣੇ ਆ ਸੁੱਖ ਸ਼ਾਂਤੀ ਨਾਲ ਲਾ ਲੇ, ਨਹੀਂ ਤੇ ਇਹਦੇ ਭਰਾ ਤੇ ਗੁੱਸੇ ਤੋਂ ਵੀ ਡਰ ਹੀ ਲੱਗਦਾ ਵਾ।
ਮੰਮੀ।
ਹਾਂ।
ਚੰਗਾ, ਮੈਂ ਚੱਲੀ ਸਿਲਾਈ ਤੇ ਫਿਰ।
ਚੱਲੀ ਤੇ ਤੂੰ ਹੈਗੀ ਆ, ਤੇ ਪੁੱਤ ਧਿਆਨ ਨਾਲ ਵੀਰ ਦੀ ਇੱਜ਼ਤ ਵੱਲ ਵੇਖਣਾ।
ਉਹ ਪਤਾ ਮੈਨੂੰ।
ਲਾਂਭੇ ਸਾਂਭਾ ਨਿਗਾਹ ਨਹੀਂ ਮਾਰਨੀ।
ਮੇਰੀ ਗੱਲ ਤਾਂ ਸੁਣੋ, ਭਾਬੀ ਜੀ ਵੀ ਉਹ ਗੱਲਾਂ ਸਮਝਾਉਣ ਡਏ ਸੀ।
ਆਹੋ। ਜੇ ਕੋਈ ਲਾਂਭਾ ਮੈਨੂੰ ਆ ਗਿਆ ਨਾ ਤੇ ਵੀਰ ਨੇ ਨਿੱਕੀ ਨਿੱਕੀ ਕਰਕੇ ਦਰਿਆਏ ਪਾਏ ਹੋਣੇ।
ਲੈ ਭਾਬੀ ਜੀ, ਸੁਣ ਲਓ ਗੱਲਾਂ।
ਆਹੋ।
ਹੈਂ?
ਵੇਖ ਲਵੀਂ ਤੂੰ।
ਉਹ ਤੇ ਮੈਂ ਕਹਿਣ ਡਈ ਹੈਗੀ।
ਤੈਨੂੰ
ਤੁਹਾਡੇ ਕੋਲ ਜਿਹੜਾ ਸੂਟ ਆ ਨਾ, ਉਹ ਕੱਲ ਨੂੰ ਖੜੂੰਗੀ ਸੀਣ ਵਾਲਾ।
ਹਾਂ।
ਤੇ ਅੱਜ ਤੇ ਮੈਂ ਚੱਲ ਮੈਂ ਕਿਹਾ ਵੇਖ ਆਵਾਂ ਕੀ ਹਿਸਾਬ ਕਿਤਾਬ ਉੱਥੇ ਹੈ ਨਾ।
ਠੀਕ ਆ। ਅੱਛਾ।
ਆਹੋ ਹਾਂ।
ਇਹ ਗੱਲਾਂ ਪੱਲੇ ਬੰਨਣੀਆਂ ਹੀ ਓ।
ਠੀਕ ਆ, ਠੀਕ ਆ,
ਆਹੋ।
ਚੱਲ ਜਾ ਹੁਣ ਜਾ।
ਚਲੋ ਠੀਕ ਆ। ਹਾਂ, ਚੰਗਾ ਚੰਗਾ ਮੰਮੀ।
ਲਾਂਭਾ ਨਹੀਂ ਆਉਣਾ ਚਾਹੀਦਾ ਕੋਈ।
ਚੱਲ ਬੀਜੀ, ਮੈਂ ਵੀ ਸਮਝਾ ਦਿੱਤਾ ਵਾ, ਸਿੱਖ ਲੂਗੀ ਥੋੜਾ ਤੇ ਥੋੜਾ ਇਹਦਾ ਦਿਲ ਵੀ ਲੱਗਾ ਰਹੂਗਾ ਨਾਲੇ।
ਚਲੋ ਧੀਏ, ਪਾਤੀ ਆ, ਚੰਗਾ ਵਾ।
ਆਹੋ।
ਪਰ ਮੇਰਾ ਤਾਂ ਨਹੀਂ ਮਨ ਕਰਦਾ ਪਾਉਣ ਨੂੰ।
ਉਹ ਕੋਈ ਗੱਲ ਨਹੀਂ, ਪਤਾ ਕੀ ਆ, ਸਾਰਾ ਦਿਨ ਅੰਦਰ ਵੀ ਗੁੰਮਸੁੰਮ ਹੋਈ ਪਈ ਰਹਿੰਦੀ ਆ।
ਹਾਂ।
ਅਜੇ ਆਪਣੇ ਪਿਛਲੇ ਅਤੀਤ ਚੋਂ ਬਾਹਰ ਨਹੀਂ ਆਉਣ ਡਈ। ਇਹਦਾ ਮਨ ਜਿਹੜਾ ਨਾ ਉੱਥੇ ਕੁ ਜਿਹੀ ਆ, ਤੇ ਥੋੜਾ ਜੇ ਆਪਣੇ ਆਪ ਨੂੰ ਬਿਜ਼ੀ ਕਰੂਗੀ ਨਾ, ਕੋਈ ਕੰਮ ਸਿੱਖੂਗੀ, ਤੇ ਇਹਦਾ ਟਾਈਮ ਵੀ ਚੰਗਾ ਲੰਘ ਜੂਗਾ।
ਪੁੱਤ ਵੇਖ,
ਫੇਰ ਹੀ ਉਸ ਪਾਸੇ ਤੋਂ ਇਹਨੇ ਆਪਣਾ ਦਿਮਾਗ ਹਟਾਉਣਾ ਵਾ, ਨਹੀਂ ਤੇ ਸੋਚਾਂ ਸੋਚਦੀ ਰਹਿੰਦੀ ਆ।
ਦੁਨੀਆ ਪਤਾ ਕਿਹੋ ਜਿਹੀ ਆ? ਬਾਹਰ ਚੂਹੇ ਨਾ ਅੰਦਰ ਚੂਹੇ ਤੇ ਬਾਹਰ ਕਾਂ। ਲੋਕਾਂ ਦੇ ਗੱਲਾਂ ਵੇਖੀ ਕਿੱਦਾਂ ਕਰਨੀਆਂ।
ਉਹ ਕਾਹਦੀਆਂ ਗੱਲਾਂ ਕਰਨੀਆਂ ਬੀਜੀ, ਹੁਣ ਉਹ ਸਮੇਂ ਨਹੀਂ ਰਹਿ ਗਏ।
ਆਹੋ।
ਕੀ ਗੱਲ, ਧੀਆਂ ਬਾਹਰ ਹੀ ਨਾ ਨਿਕਲਣ, ਕੋਈ ਕੰਮ ਹੀ ਨਾ ਸਿੱਖਣ? ਹੁਣ ਤੇ ਇਕੱਲੀਆਂ ਕੁੜੀਆਂ ਲੋਕਾਂ ਨੇ ਬਾਹਰ ਦੇ ਮੁਲਕਾਂ ਨੂੰ ਤੋਰ ਦਿੱਤੀਆਂ ਵਾ, ਤੁਸੀਂ ਅਜੇ ਤੇ ਉੱਥੇ ਦੇ ਉੱਥੇ ਤੁਰੇ ਫਿਰਦੇ ਹੋ।
ਮੈਨੂੰ ਬੜਾ ਡਰ ਆਉਂਦਾ ਈ ਇਹਨਾਂ ਗੱਲਾਂ ਤੋਂ।
ਉਹ ਦਵਿੰਦਰ ਸਿਆਣੀ ਆ, ਕੋਈ ਨਿਆਣੀ ਨਹੀਂ ਆ।
ਹਾਂ।
ਬਾਕੀ ਬਾਰ-ਬਾਰ ਉਹਨੂੰ ਇੱਕੋ ਗੱਲ ਨਾ ਕਿਹੋ, ਮੈਂ ਵੀ ਕਹਿ ਦਿੱਤਾ ਵਾ, ਕੋਈ ਗੱਲ ਨਹੀਂ। ਉਹਨੂੰ ਇੰਨੇ ਸ਼ੌਂਕ ਨਾਲ ਗਈ ਆ, ਸਾਰਿਆਂ ਸਮਝਾ ਕੇ ਘੱਲੀ ਆ।
ਚਲੋ।
ਮੈਂ ਕਿਹਾ ਜਿਹੜੇ 6 ਮਹੀਨੇ ਲਾਉਣੇ ਆ, ਸਾਨੂੰ ਲਾਮਾ ਨਹੀਂ ਆਉਣਾ ਚਾਹੀਦਾ। ਤੇ ਜੇ ਬਾਰ-ਬਾਰ ਧੀ ਪੁੱਤ ਨੂੰ ਇੱਕੋ ਗੱਲ ਕਹੀ ਜਾਵਾਂਗੇ, ਫਿਰ ਚਿੜੂਗੀ, ਤੁਹਾਨੂੰ ਪਤਾ ਹੀ ਆ ਫਿਰ ਉਹਦਾ।
ਵੇਖ ਲਾ ਪੁੱਤ, ਚਲੋ ਤੁਹਾਡੀ ਮਰਜ਼ੀ, ਪਾਤੀ ਆ ਜੀ ਸਦਕੇ, ਚਲੋ ਮੈਂ ਕੀ ਆਖਣਾ ਵਾ।
ਹਾਂ।
ਹਾਂ।
ਮਾਸੀ, ਇਹ ਮਿਸਤਰੀ ਕਿਹਦੇ ਲੱਗੇ ਆ? ਗਵਾਂਢੀਆਂ ਤੁਹਾਡੇ ਦੇ?
ਇਹ ਇਹਨਾਂ ਗਵਾਂਢੀਆਂ ਦੇ, ਹਾਂ।
ਅੱਛਾ ਅੱਛਾ, ਜਾਂਦੇ ਆਉਂਦੇ ਤੁਸੀਂ ਇਹਨਾਂ ਨਾਲ?
ਆਹੋ, ਜਾਣੇ ਹੁੰਦੇ ਆ ਕੇ।
ਅੱਛਾ ਅੱਛਾ, ਚਲੋ ਜਾਣਾ ਆਉਣਾ ਚਾਹੀਦਾ।
ਆਹੋ, ਪਰ ਇੰਨਾ ਨੀ ਜਰਾ ਹਿਸਾਬ ਨਾਲ ਹੀ ਓਦਾਂ ਆਊ ਜਾਂਦੀਆਂ, ਇੱਥੇ ਤੁਰੀਆਂ ਫਿਰਦੀਆਂ ਰਹਿੰਦੀਆਂ ਮੇਰੇ ਲਾਗੇ ਹੀ।
ਮੈਂ ਤੇ ਬਾਹਰ ਬਹਿ ਕੇ ਆ ਗਿਆ ਤੇ ਮੇਰਾ ਜੀ ਕਰਨ ਡਿਆ ਮੈਂ ਜਾ ਕੇ ਉਹਨਾਂ ਨੂੰ ਮਿਸਤਰੀਆਂ ਕੋਲ, ਫਿਰ ਮੈਂ ਗਿਆ ਹੀ ਨਹੀਂ, ਮੈਂ ਤੂੰ ਨਹੀਂ ਨਾ ਜਾਈ।
ਅੱਛਾ। ਚੱਲ ਆਏ, ਇਹ ਕਿਹੜਾ ਦੂਰ ਸੀ, ਇੱਧਰ ਚੱਲ ਜਾਣੋ ਕਿ ਓਦਾਂ ਮੈਂ ਕਿਹਾ ਪਰਾਂ ਪਿੰਡ ਵੱਲ ਨਾ ਜਾਈ।
ਕੋਈ ਨਹੀਂ, ਮਾਰ ਕੇ ਆਉਂਗਾ ਗੇੜਾ ਕਿਸੇ ਵੇਲੇ। ਪਿੰਡ ਵੱਲ ਨਹੀਂ ਜਾਂਦਾ, ਉੱਦਾਂ ਇਹਨਾਂ ਘਰ ਜਾ ਕੇ ਆਉਂਗਾ ਜ਼ਰੂਰ।
ਹੋ ਗਈ। ਆਹ ਕੋਈ ਨੀ, ਚੱਲ ਜੀ ਚੱਲ ਜੀ।
ਆਹੋ, ਗੁੱਸਾ ਗੁੱਸਾ ਤਾਂ ਨਹੀਂ ਕਰਨਗੇ?
ਨਹੀਂ ਨਹੀਂ, ਸਾਡੇ ਆਉਂਦੇ ਜਾਂਦੇ ਆ।
ਬਸ ਫੇਰ ਠੀਕ ਆ। ਨਹੀਂ, ਕਿੰਨੇ ਮੁੰਡੇ ਮਾਸੀ ਉਹਨਾਂ ਦੇ?
ਤੇ ਮੁੰਡਾ ਤੇ ਉਹਨਾਂ ਦਾ ਇੱਕੋ ਹੀ ਆ। ਕਿਉਂ ਤੂੰ ਉਹਨਾਂ ਨਾਲ ਪੀਂਘਾਂ ਪਾਉਣੀਆਂ ਵਾ? ਤਿੱਕੇ ਦਾ ਨਾਂ ਇਹਨਾਂ ਗਵਾਂਢੀਆਂ ਦਾ ਲਈ ਜਾਨਾ, ਹੋਰ ਵੀ ਲਾਗੇ ਗਵਾਂਢੀ ਹੈਗੇ ਆ, ਉਹਨਾਂ ਦਾ ਵੀ ਨਾਂ ਨੂੰ ਲੈ ਲਿਆ ਕਰ।
ਉਹ ਤੂੰ ਉਹ ਗੁੱਸਾ ਕਾਤੇ ਕਰਦੀ, ਮੈਂ ਉਦਾਂ ਹੀ ਪੁੱਛਿਆ ਕਿ ਮਿਸਤਰੀ ਲੱਗੇ, ਮੁੰਡਾ ਦੀਦਾ ਤੇ ਕੋਈ ਹੈ ਨਹੀਂ ਉਹਨਾਂ ਦੇ ਲਾਗੇ।
ਹਾਂ, ਮੈਂ ਕਿਹਾ ਉਹਨਾਂ ਦਾ ਚੰਗੀ ਤਰ੍ਹਾਂ ਹੀ ਭੋਗ ਪਾਉਣ ਡਿਆ ਪਿਆ, ਗੱਲ ਵਾ ਕੋਈ?
ਨਹੀਂ ਨਹੀਂ, ਗੱਲ ਨਹੀਂ ਆ ਉਹ ਨਾ, ਗੱਲ ਤੇ ਕੋਈ ਨਹੀਂ ਆ। ਮੈਂ ਬੰਦਾ ਜਾਵੇ ਕਿ ਬੰਦਾ ਘਰ ਹੋਵੇ, ਮੁੰਡਾ ਕੋ ਦੇਖਿਆ ਹੋਵੇ ਤੇ ਫੇਰ ਮੈਂ ਜਾਵਾਂ। ਇੱਕ ਕੁੜੀ ਜੀ ਨਿਕਲੀ ਸੀ ਉਹਨਾਂ ਦੇ ਘਰੋਂ ਜਦੋਂ ਮੈਂ ਬਾਹਰ ਬੈਠਾ ਸੀ।
ਆਹੋ, ਵੀ ਉਹਨਾਂ ਦੀ ਆ, ਭੈਣ ਭਰਾ ਵਾ। ਭੈਣ ਭਰਾ ਵਾ ਉਹ।
ਉਹਨਾਂ ਦੀ ਕੁੜੀ ਆ?
ਆਹੋ, ਉਹਨਾਂ ਦੀ ਆ।
ਅੱਛਾ ਅੱਛਾ, ਹੈ ਹੀ ਪੁੱਛਣਾ ਸੀ, ਹੋਰ ਤੇ ਕੁਝ ਨਹੀਂ ਹੋਇਆ, ਹੋਰ ਤੇ ਗੱਲ ਨਹੀਂ।
ਆਹ
ਮੈਂ ਮੁੰਡਾ ਤਾਂ ਕੋਈ ਦਿਖਿਆ ਨਹੀਂ, ਕੁੜੀ ਨਿਕਲਦੀ ਵੇਖੀ ਮੈਂ ਸਵੇਰੇ।
ਉਹਨਾਂ ਦੀ ਆ ਉਹ ਵੀ।
ਆਹੋ, ਇੱਧਰ ਨੂੰ ਜਾਣ ਡਈ ਪਰਸ ਜਿਹਾ ਪਾ ਕੇ।
ਬੈਠੇ ਜੇ?
ਆ ਗਏ ਆ?
ਹਾਂਜੀ।
ਕਿੱਦਾਂ ਦਾ ਰਿਹਾ ਪਹਿਲਾ ਦਿਨ ਫਿਰ?
ਬੜਾ ਵਧੀਆ।
ਹਾਂ, ਕਿੰਨੀਆਂ ਕੁ ਕੁੜੀਆਂ?
ਹਾਂ, ਕੁੜੀਆਂ ਵਾਹਵਾ ਸੀ, ਤਿੰਨ ਚਾਰ ਆ ਗਾਂਹ ਲੰਘ ਗਈਆਂ ਇੱਧਰ ਨੂੰ।
ਅੱਛਾ, ਚਲੋ ਵਧੀਆ ਵਾ।
ਹਾਂਜੀ। ਤੇ ਮੈਂ ਕਹਿਣ ਡਈ ਹਾਂ, ਸੁੱਖੀ ਆਂਟੀ ਘਰ ਕੌਣ ਆਇਆ ਵਾ?
ਹਾਂ, ਸੁੱਖੀ ਆਂਟੀ ਘਰ ਪਤਾ ਨਹੀਂ, ਮੈਂ ਤਾਂ ਗਈ ਨਹੀਂ, ਨਾ ਉਹੀ ਆਈ ਅੱਜ।
ਅੱਛਾ, ਖਲੋਤਾ ਹੀ ਕੋਈ ਮੁੰਡਾ ਜਿਹਾ ਉਹਨਾਂ ਦੇ ਘਰ, ਮੈਂ ਤਾਂ ਕਹਿਣ ਡਈ ਮੈਂ ਕੋਈ ਹੋਣਾ ਰਿਸ਼ਤੇਦਾਰ।
ਕੋਈ ਪ੍ਰਾਹੁਣਾ ਆਇਆ ਹੋਊਗਾ।
ਆਹੋ, ਤੇ ਮੈਂ ਘੜੀ ਬਹਿ ਲਾਂ ਛੱਤ ਤੇ ਲੰਮੇ ਪੈ ਲਾਂ ਘੜੀ, ਮੈਂ ਤਾਂ ਥੱਕ ਗਈ, ਧੁੱਪ ਵਾ ਉੱਥੇ।
ਇੱਥੇ ਪਹਿਲਾਂ, ਹੁਣ ਤੇ ਧੁੱਪ ਨਿਕਲ ਗਈ।
ਮੈਂ ਆਖਣੀ ਚੱਲ ਛੱਤ ਤੇ ਪੈ ਜਾਨੀ ਲੰਮੇ ਘੜੀ।
ਚੱਲ ਜਾ, ਮੈਂ ਚਾਹ ਬਣੀ ਲਿਆ ਦਿੰਨੀ ਆ।
ਆਹੋ, ਚਾਹ ਲਿਆ ਦੇ ਉੱਪਰ ਹੀ।
ਪਾਤੇ ਪੱਠੇ?
ਪਾਤੇ।
ਵਾਵਾ ਇੰਨਾ ਕੁ ਤੇ ਸੁੱਖ ਹੈਗਾ ਹੀ ਨਾ, ਉਹ ਕਦੇ ਕਦੇ ਪੱਠੇ ਪਾ ਤੇ ਦਿੰਦਾ ਸੀ, ਹੁਣ ਸਾਰਾ ਤੁਹਾਨੂੰ ਆਪ ਹੀ ਕਰਨਾ ਪੈਂਦਾ, ਘੱਲ ਤੇ ਦਿੱਤਾ।
ਅੱਛਾ, ਤੇਰਾ ਜੀ ਲੱਗਣ ਡਿਆ ਲੱਗਦਾ ਮੈਨੂੰ ਤੇ। ਪਾ ਦਿੰਦਾ ਸੀ ਪੱਠੇ।
ਚੱਲ ਜਿੱਦਾਂ ਦਾ ਮਰਜ਼ੀ ਸੀ, ਫਿਰ ਵੀ ਰੌਣਕ ਮੇਲਾ ਜਿਹਾ ਤਾਂ ਹੈਗਾ ਹੀ ਸੀ ਨਾ, ਸੁੱਖ ਤੇ ਹੈਗਾ ਹੀ ਸੀ ਨਾ, ਵਾਹ ਰੌਣਕ ਮੇਲਾ ਜਿਹਾ ਲਾਈ ਰੱਖਦਾ ਸੀ।
ਆਹੋ, ਤੈਨੂੰ ਤਾਂ ਰੌਣਕ ਮੇਲਾ ਹੀ ਚੰਗਾ ਲੱਗਦਾ ਵਾ। ਮੈਨੂੰ ਜਿਹੜੀਆਂ ਗੱਲਾਂ ਤੋਂ ਡਰ ਸੀ ਨਾ, ਮੈਂ ਉਹ ਤਾਂ ਘੱਲਿਆ ਵਾ ਤੇ ਇੱਥੇ ਹੋਰ ਲਾਮੇ ਜਿਹੜੇ ਲਿਆਉਂਦਾ ਸੀ ਨਾ ਇੰਨੇ, ਤੇ ਤੈਨੂੰ ਪਤਾ ਹੀ ਆ ਸਮਾਂ ਕਿੱਦਾਂ ਦਾ ਵਾ। ਇਹੋ ਜਿਹੀ ਇੱਕ ਗਾਈ ਦਾ ਕੀ ਹੈ, ਚੱਲ ਵਿਚਾਰੀ ਨੂੰ ਪੱਠੇ ਪਾ ਛੜੀ ਦੇ ਤੇ ਚੱਲ ਖਾਂਦੀ ਰਹਿੰਦੀ ਹੈ।
ਚੱਲ ਕੋਈ ਗੱਲ ਨੀ, ਉਹਨੂੰ ਪਾਤੇ ਆ।
ਤੂੰ ਵੀ ਵਿੱਚ ਵਾਰ ਪਾਣੀ ਢਾ ਦਿਆ ਕਰ।
ਉਹ ਕੋਈ ਗੱਲ ਨੀ, ਉਡਾ ਦਾਂਗੀ। ਬਣਾਉਣਾ ਕੀ ਅੱਜ?
ਕੀ ਬਣਾਈਏ ਕੁੜੇ?
ਮੈਂ ਕਹਿੰਦਾ ਲੂਣ ਨਾਲ ਚੌਲ ਬਣਾ ਖਾ ਲੈਣੇ।
ਹਾਏ ਨੀ, ਰੋਜ਼ ਬਣਾਉਣ ਦਾ ਇਹੋ ਹੀ ਰਹਿੰਦਾ ਵਾ।
ਰਹਿਣ ਦੀ, ਮੈਂ ਕਹਿੰਦੀ ਚੌਲ ਬਣਾ ਲਾਂਗੇ ਰਾਤ ਨੂੰ।
ਤੇ ਚੌਲਾਂ ਨਾਲ ਸਰ ਜੂ, ਤੇਰਾ ਸਰ ਜਾਣਾ, ਮੇਰਾ ਨਹੀਂ ਨਾ ਸਰਨਾ। ਮੈਨੂੰ ਤੇ ਚੌਲ ਓਦਾਂ ਹੀ।
ਖਾ ਲਿਓ ਮਾਸਾ, ਹੁਣ ਸਵੇਰੇ ਵੇਖੀ ਜਾਊਗੀ।
ਚੌਲ ਹੀ ਬਣਾ ਲਾ, ਵੇਖੀ ਜਾਊ ਸਵੇਰ ਦੀ, ਵੇਚ ਚੜੂਗਾ ਤੇ।
ਮੰਮੀ, ਮਾਸੀ ਦਾ ਆਇਆ ਫੋਨ?
ਆਹੋ, ਲਾਇਆ ਸੀ ਫੋਨ।
ਕੀ ਦੱਸਦੇ ਹੁਣ?
ਦੱਸਣਾ ਕੀ, ਠੀਕ ਠਾਕ ਵਾ। ਉਹ ਕਿਹੜੀ ਪੀ ਕੇ ਬਾਹਰ ਇੱਥੋਂ ਘਰੋਂ ਚੋਰੀ ਕਰਕੇ ਚੀਜ਼ ਖੜਦਾ ਵਾ। ਇਹੋ ਹੀ ਆ ਭੁਜੀਏ ਦਾ ਵਾ ਤੇ ਸਮੋਸਿਆਂ ਦਾ ਵਾ ਚਸਕਾ ਉਹਨੂੰ, ਹੋਰ ਕੀ, ਉਹ ਤੇ ਲਿਆ ਹੀ ਦੇਣੇ ਉਹਨੇ।
ਨਹੀਂ ਨਹੀਂ ਨਹੀਂ, ਪੁੱਛਣਾ ਸੀ ਨਾ ਵੀ ਘਰੇ ਰਹਿੰਦਾ ਕਿ ਫਿਰ ਫੋਨ ਤਾਂ ਨਹੀਂ ਨਿਕਲ ਜਾਂਦਾ?
ਨਹੀਂ, ਘਰੇ ਰਹਿੰਦਾ, ਬੂਹੇ ਗਾੜੀ ਹੋ ਕੇ ਤੇ ਫਿਰ ਅੰਦਰ ਆ ਜਾਂਦਾ ਵਾ। ਓਦਾਂ ਅੜੀਏ ਮੇਰਾ ਵੀ ਨੀ ਜੀ ਲੱਗਦਾ, ਘੱਲ ਤੇ ਦਿੱਤਾ ਝੱਲੇ ਜੇ ਨੂੰ।
ਆਹੋ, ਚਲ ਹੋਰ ਨੀ ਕੋਈ ਤੇ ਲਾਲਾ ਲਾਲਾ ਹੀ ਕਰਦਾ ਰਹਿੰਦਾ।
ਹਨਾ, ਘਰ ਸੁੰਨਾ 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 ਜਿਹਾ ਹੋ ਗਿਆ ਵਾ।
ਚੱਲ ਹੁਣ ਕੀ ਕਰਨਾ ਫਿਰ।
ਚੱਲ ਉਹਦੀ ਜ਼ਿੰਦਗੀ ਦਾ ਵੀ ਤੇ ਸੋਚਣਾ ਵਾ, ਜੇ ਇਕੱਲਾ ਆਪਣੇ ਜੀ ਦਾ ਸੋਚਦੇ ਰਹੇ ਵੀ ਜੀ ਨਹੀਂ ਲੱਗਦਾ ਸਾਡਾ, ਤੇ ਫਿਰ ਤੇ ਹੈਂ? ਸਵੇਰੇ ਏਦਾਂ ਕਰੀਂ, ਇੱਥੇ ਨਾ ਬੌਕਰ ਮਾਰ ਕੇ ਹਾਂ ਸਾਰਾ ਜਿਹੜਾ ਨਾ ਗੋਹਾ ਇੱਥੇ ਰੱਖ ਦੀਂ ਸਾਰਾ ਇਕੱਠਾ ਕਰਕੇ। ਚੰਗਾ?
ਠੀਕ ਹੈ।
ਤੇ ਚੱਲ ਫਿਰ ਤੂੰ ਬਣਾ ਲਾ।
ਜਾਵਾਂਗੇ, ਓਦਾਂ ਮੇਰਾ ਇਰਾਦਾ ਕਿਸੇ ਦਿਨ ਮਗਰ ਜਾਵਾਂਗੇ।
ਹਾਂ ਨੀ, ਜੀ ਤੇ ਕਰਦਾ, ਜਾਵਾਂਗੇ।
ਹੋ ਕੇ ਆਵਾਂਗੇ।
ਹਾਂ, ਚੱਲ ਜਾਵਾਂਗੇ। ਵੇਖਦੇ ਜਿੱਦਣ ਕਦੇ ਟਾਈਮ ਲੱਗਾ ਨਾ, ਪੈਸਾ ਧੇਲਾ ਹੱਥ 'ਚ ਹੋਊ ਤੇ ਫਿਰ ਕੋਈ ਨਹੀਂ, ਚੱਲ ਜਾਂਗੇ।
ਆਹੋ। ਜਾਂਦੇ
ਆਂ। ਆਹੋ, ਚੱਲ।
ਲੈ, ਵੀਰ ਦਾ ਹੀ ਫੋਨ ਆਉਣ ਡਿਆ, ਕਰੋ ਗੱਲ।
ਹੈਲੋ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਆ? ਆ ਗਿਆ ਚੇਤਾ ਤੈਨੂੰ ਮੇਰਾ? ਕੁਛ ਨੀ, ਸੁੱਖ ਵੀ ਠੀਕ ਵਾ। ਕੁਛ ਨੀ, ਗਾਈ ਨੂੰ ਪੱਠੇ ਪਾਉਣ ਡਈ ਸੀ। ਹਾਂ, ਟਾਈਮ ਨਾਲ ਪਹੁੰਚ ਗਏ ਸੀ? ਭੈਣ ਠੀਕ ਆ? ਕੀ ਕਰਨ ਡਏ ਈ ਓ? ਅੱਛਾ, ਤੇਰਾ ਜਿਹੜਾ ਦਿਲ ਨਹੀਂ ਲੱਗਦਾ, ਯਾਰ ਦੋਸਤ ਨਹੀਂ ਨਾ ਤੈਨੂੰ ਲੱਭਦੇ ਹੁਣ ਇੱਥੇ ਗਲੀ ਵਾਲੇ, ਤਾਂ ਨਹੀਂ ਤੇਰਾ ਦਿਲ ਲੱਗਦਾ। ਦਿਲ ਲਾ ਕੇ ਰੱਖ ਆਪਣਾ। ਅੱਛਾ ਅੱਛਾ, ਚੱਲ ਮੇਰੀ ਗੱਲ ਸੁਣ ਧਿਆਨ ਨਾਲ, ਹਾਂ ਗੱਲਾਂ ਬਾਅਦ ਚ ਕਰਾਂਗੇ। ਮਾਸੀ ਨੂੰ ਨਾ ਲਾਮਾ ਨਹੀਂ ਕੋਈ ਦਵਾਉਣਾ। ਆਹੋ, ਨਾ ਨਾ, ਬਾਹਰ ਨਹੀਂ ਫਿਰਨਾ ਜ਼ਿਆਦਾ ਤੇ ਲਾਮਾ ਨਹੀਂ ਦਵਾਉਣਾ। ਠੀਕ ਆ। ਆਹੋ, ਨਹੀਂ ਪੁੱਤ ਵੇਖ, ਤੈਨੂੰ ਉਹਨੇ ਸਿਰ ਚੁੱਕ ਕੇ ਖੜਿਆ ਵਾ, ਤੇ ਇਹ ਨਾ ਹੋਵੇ ਵੀ ਤੂੰ ਇੱਧਰ ਇੱਧਰ ਇੱਥੇ ਵਾਂਗੂ ਦਾ ਸੈਲ ਸਪੱਟੇ ਕਰਦਾ ਫਿਰੇ ਤੇ ਉਹਦਾ ਬੰਦਾ ਧਿਆਨ ਰੱਖੇ। ਖੜਿਆ ਤੇ ਤੈਨੂੰ ਸੁੱਖ ਮਾਰਿਆ ਵਾ, ਚੱਲ ਕੰਮ ਧੰਦਾ ਕਰੀਂ ਜਿਹੜਾ ਕੋਈ ਕਹੂਗੀ ਤੇ। ਠੀਕ ਆ। ਸੁੱਖ ਵੀ ਇੱਥੇ ਹੀ ਆ। ਅੱਛਾ, ਕਰਨੀ ਗੱਲ? ਫੇਰ ਕਰਨੀ ਆ? ਚੱਲ ਵੇਖ ਲੈ ਫਿਰ। ਸੁੱਖ ਗੱਲ ਕੱਟ, ਚੱਲ ਫਿਰ ਚੰਗਾ, ਬਾਅਦ ਚ ਕਰੀਂ ਉਹਦੇ ਨਾਲ ਗੱਲ। ਠੀਕ ਆ, ਮਾਸੀ ਦਾ ਧਿਆਨ ਰੱਖੀਂ। ਚੰਗਾ।
ਹੋ ਗਈ ਆ ਗੱਲ?
ਹਾਂ, ਹੋ ਗਈ ਆ।
ਕੀ ਕਹਿੰਦਾ?
ਕਹਿੰਦਾ ਕਿ ਉਹੀ ਜੀ ਨਹੀਂ ਲੱਗਦਾ ਮੇਰਾ। ਤੇਰਾ ਮੈਂ ਕਿਹਾ ਕਿਉਂ ਨਹੀਂ ਜੀ ਲੱਗਦਾ?
ਆਹ ਲੱਗਣਾ ਕਿੱਥੋਂ ਆ? ਇੱਥੇ ਟਾਹਣੀਆਂ ਨਹੀਂ ਲੱਭਦੀਆਂ ਹੋਣੀਆਂ ਫਿਰਨ ਨੂੰ।
ਆਹੋ, ਕਿ ਟਾਹਣੀਆਂ ਨਹੀਂ ਇੱਥੇ ਹੁਣ। ਮੈਂ ਸੈਲ ਸਪੱਟਾ ਜਿਹੜਾ ਉਹ ਤੇਰਾ ਬੰਦ ਜੀ ਹੋਇਆ ਵਾ।
ਉਹਨੇ ਕਹਿਣਾ ਸੀ ਬੰਦਿਆਂ ਨੂੰ ਟਿਕਿਆ ਰਹਿ, ਹੁਣ ਚ ਰਹਿ ਲੈ ਚਾਰ ਦਿਨ।
ਕਹਿੰਦਾ ਮਾਸੀ ਦਾ ਘਰ ਬਾਰ ਬੜਾ ਵਧੀਆ ਵਾ। ਤੇ ਮਾਸੀ ਮੈਂ ਕਿਹਾ ਤੇ ਕਮਾਈ ਕਰਦੇ ਸੀ ਤੇ ਉਹਨਾਂ ਦੇ ਮੁੰਡਿਆਂ ਨੇ ਘਰ ਬਣਾਇਆ, ਉਹ ਤੇਰੇ ਵਾਂਗੂ ਥੋੜਾ ਵਾ।
ਚੱਲ ਟਿਕਿਆ ਰਵੇ, ਇੰਨਾ ਹੀ ਬੜਾ ਵਾ।
ਚਾਰਜ ਲਾ ਦੇ ਤੇ ਬਾਬਾ ਬੋਲ ਪਿਆ, ਮੈਂ ਗੁਰਦੁਆਰਾ ਸਾਹਿਬ ਤੋਂ ਹੋਵਾਂ।
ਚਲੋ ਹੋ ਆਓ।
ਹੈਂ? ਤੇ ਤੂੰ ਕਰ ਲਾ ਨਾ ਚੌਂਕੇ ਦਾ ਕੰਮ।
ਆ ਮੈਂ ਲਾਉਣੀ ਤੜਕਾ ਮੈਂ ਤੁਹਾਡੇ ਆਉਂਦੇ ਨੂੰ, ਤੁਸੀਂ ਹੋ ਆਓ।
ਬਣਾ ਲਾ ਜੇ ਚੌਲ ਬਣਾਉਣੇ ਤੇ। ਚੱਲ ਆਟਾ ਪਾ ਕੇ ਲਿਆ ਤੇ ਗੁਰਦੁਆਰਾ ਸਾਹਿਬ ਜਾਵਾਂ।
ਠੀਕ।